ਉਹਨੂੰ ਵੀ ਚੰਗੀ ਤਰ੍ਹਾਂ ਜਾਣਦੇ ਤਾਂ ਪਰ ਮੂੰਹ ਕਰਕੇ ਲੱਗਾ ਆ। ਤੇ ਮਾਤਾ ਦਾ ਬਣਾ ਔਖਾ, ਤੁਹਾਨੂੰ ਚਾਹ ਮਿਲ ਜਾਂਦੀ ਟਾਈਮ ਤੇ ਕਿ ਨਹੀਂ ਹੁਣ?
ਖਾਣਾ ਨਹੀਂ ਮਿਲਿਆ, ਉਹਨਾਂ ਦਾ ਐਕਸਪੀਰੀਅੰਸ ਬਹੁਤ ਬੁਰਾ ਰਿਹਾ।
ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੇ ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਹਰਜੀਤ ਕੌਰ ਜਾਣੀ ਮੰਮੀ ਪਹੁੰਚ ਚੁੱਕੇ australia ਦੀ ਧਰਤੀ ਤੇ। ਇਹ ਲੱਗੇ ਹੋਏ ਆਪਣੇ ਮਿੱਤਰ ਪਿਆਰੇ, ਤੁਹਾਨੂੰ ਪਤਾ ਹੀ ਹੈ, ਦੋਸਤਾਂ ਨੂੰ ਜਾਣਦੇ ਤੁਸੀਂ, ਇਹਨੂੰ ਵੀ ਜਾਣਦੇ, ਇਹਨੂੰ ਵੀ ਜਾਣਦੇ, ਇਹ ਵੀ ਨਵਾਂ ਆ, ਉਹਨੂੰ ਵੀ ਚੰਗੀ ਤਰ੍ਹਾਂ ਜਾਣਦੇ ਤਾਂ ਪਰ ਮੂੰਹ ਕਰਕੇ ਲੱਗਾ ਆ। ਤੇ ਆਹ ਕੰਧ ਇੱਧਰੋਂ ਢਾਹ ਕੇ ਚਾਚੇ ਦੀ ਆਪਣੇ ਖੁੱਲਰ ਦੀ ਕੰਧ, ਇਹ ਆਪਾਂ ਪੁਰਾਣੀ ਇੱਟ ਦਾ ਸੌਦਾ ਮਾਰਿਆ ਚਾਚੇ ਨਾਲ, ਇਹ ਪੱਟ ਕੇ ਸਾਰੀ ਉਧਰ ਲੈ ਜਾਣੀ ਆ। ਸੋ ਇੱਕ ਚੀਜ਼ ਹੋਰ, ਬਾਕੀ ਆ ਸਾਰੀ ਆ ਵਲਗਣ ਸਾਰੀ ਢਾਉਣੀ ਆ, ਇਹ ਪੈਲੀ ਬਣਾਉਣੀ ਸਾਰੀ, ਇਹ ਉਧਰ ਲੈ ਜਾਣੀ ਹੁਣ ਹਵੇਲੀ ਸਾਰੀ ਦੀ ਸਾਰੀ। ਤੇ ਬਾਕੀ ਇੱਕ ਚੀਜ਼ ਹੋਰ, ਪਿੱਛੇ ਮੋਟੇ ਹੋਣੀ ਤੁਹਾਨੂੰ ਨਹਾਉਂਦੇ ਦਿਖ ਜਾਣਗੇ, ਅੱਜ ਇੰਜੋਏ ਕਰਨ ਦੇ ਮੀਂਹ ਦੇ ਵਿੱਚ। ਉਧਰ ਆਪਣੇ ਦਾਣਾ ਲੱਥਣ ਦਿਆ। ਤੇ ਮਾਤਾ ਦਾ ਬਣਾ ਔਖਾ, ਤੁਹਾਨੂੰ ਚਾਹ ਮਿਲ ਜਾਂਦੀ ਟਾਈਮ ਤੇ ਕਿ ਨਹੀਂ ਹੁਣ? ਮਿਲ ਜਾਂਦੀ ਆ? ਹਜੇ ਵੀ ਮਿਲ ਜਾਂਦੀ, 2-3 ਦਿਨ ਦਾ ਟਾਈਮ ਨਾਲ ਮਿਲੂਗੀ, ਉਸ ਤੋਂ ਬਾਅਦ ਇਹਨਾਂ ਨੇ ਔਖੇ ਹੋਣਾ। ਤੇ ਮੋਟਾ ਡਿੱਗ ਪਿਆ। ਤੇ ਅਗਲੀ ਵੀਡੀਓ ਹੈਗੀ ਮੰਮੀ ਦੇ ਇੱਥੇ ਪਹੁੰਚਣ ਦੀ, ਤੇ ਕਿੱਥੇ ਸ਼ਹਿਰ ਗਈ ਸਭ ਕੁਝ ਮੈਂਸ਼ਨ ਹੈ, ਤੁਸੀਂ ਵੀਡੀਓ ਪੂਰੀ ਵੇਖਿਓ। ਮਾਤਾ ਪਹੁੰਚ ਚੁੱਕੀ ਆ ਟਾਈਮ ਨਾਲ ਉੱਥੇ, ਤੇ ਤੁਸੀਂ ਵੇਖਿਓ ਮਿੱਤਰੋ, ਦੋਸਤੋ ਵੇਖਿਓ ਵਲੌਗ ਕੰਟੀਨਿਊ ਰੱਖਿਓ। ਤੇ ਇਦਾਂ ਹੀ ਵਲੌਗ ਅੱਧੇ ਬਾਹਰੋਂ ਤੇ ਅੱਧੇ ਪੰਜਾਬ ਚੋਂ ਆਇਆ ਕਰਨਗੇ, ਕਿਵੇਂ ਕਿਵੇਂ ਮਾਤਾ ਘੁੰਮੀ ਜਾਂਦੇ ਗਾਂਹ ਦੀ ਗਾਂਹ। ਤੇ ਇੱਕ ਮਾਤਾ ਨੂੰ ਏਅਰਪੋਰਟ ਤੇ ਤਾਂ ਇੱਥੇ ਪ੍ਰੋਬਲਮ ਨਹੀਂ ਆਈ, ਬਾਹਰ ਜਾ ਕੇ ਕਨੈਕਟਿੰਗ ਫਲਾਈਟ ਸੀਗੀ ਮਲੇਸ਼ੀਆ ਤੋਂ, ਕੋਲੰਬਾ ਇਦਾਂ ਜਿਹਾ ਕੁਛ ਸੀਗਾ ਸ਼ਹਿਰ, ਕਲੰਪਕ ਸ਼ਾਇਦ ਇਦਾਂ ਸ਼ਹਿਰ ਸੀ, ਉਹ ਤੋਂ 3 ਕਿਲੋਮੀਟਰ ਤੁਰਨਾ ਪਿਆ, ਉਹਦੇ ਕਰਕੇ ਮਾਤਾ ਦੇ ਗੋਡਿਆਂ ਦੇ ਵੀ ਸੋਜ ਆਈ, ਉੱਧਰ ਜਾ ਕੇ ਪ੍ਰੋਬਲਮ ਆਈ ਆ ਕਾਫੀ। ਬਾਕੀ ਚਲੋ ਇੱਕ ਚੀਜ਼ ਆ, ਚੰਗੇ ਭਲੇ ਪਹੁੰਚ ਗਏ, ਜਾਣ ਪਛਾਣ ਕਰਕੇ ਲੋਕਾਂ ਨੇ ਆਪੇ ਟਾਈਮ ਨਾਲ ਗਾਂਹ ਦੀ ਗਾਂਹ ਪਹੁੰਚਾਤਾ। ਵੀਰ ਭਰਾਵਾਂ ਦਾ ਉਹਨਾਂ ਦਾ ਬਹੁਤ ਧੰਨਵਾਦ, ਜਿਹੜੀਆਂ ਦੋ ਕੁੜੀਆਂ ਮਿਲੀਆਂ ਉਹਨਾਂ ਦਾ ਵੀ ਬਹੁਤ ਧੰਨਵਾਦ, ਮਾਤਾ ਨੂੰ ਗਾਈਡ ਕੀਤਾ ਉਹਨਾਂ ਨੇ। ਤੇ ਬਾਕੀ ਵੀਡੀਓ ਤੁਸੀਂ ਨਾਲ ਦੀ ਨਾਲ ਅਗਲੀ ਵੇਖੋ ਕਿਵੇਂ ਚੱਲਦਾ ਸਿਸਟਮ। Thank you ਆ।
ਤੁਸੀਂ ਦੇਖ ਰਹੇ ਹੋ ਕਿ ਸਾਡੀ ਐਕਸਾਈਟਮੈਂਟ ਤੁਹਾਨੂੰ ਸਾਡੀ ਇਸ ਡੈਕੋਰੇਸ਼ਨ ਦੇ ਵਿੱਚ ਦਿਖ ਰਹੀ ਹੋਏਗੀ ਕਿ ਉਹਨਾਂ ਦੇ ਆਉਣ ਦੇ ਲਈ ਜੋ ਵੀ ਮੈਮਰੀਜ਼ ਅਸੀਂ ਇਕੱਠੀਆਂ ਕਰ ਸਕਦੇ ਸੀ, ਅਸੀਂ ਕੀਤੀਆਂ ਨੇ। ਇੱਥੇ ਉਹਨਾਂ ਦੇ ਲਈ ਕੇਕ ਕੱਟਣਾ ਹੈ ਤੇ ਉਹ ਦੇਖ ਲਓ, ਜਗਦੀਪ ਰੈਡੀ ਹੋ ਗਏ ਨੇ ਤੇ ਇਹ ਸਭ ਡੈਕੋਰੇਸ਼ਨ ਉਹਨਾਂ ਦੇ ਲਈ ਹੈ। ਇਹਦੇ ਵਿੱਚ ਅਸੀਂ ਫਲਾਵਰ ਪਾਏ ਨੇ, ਰੋਜ਼ਸ ਵਗੈਰਾ। ਜਦੋਂ ਆਉਣਗੇ ਤੇ ਉਸ ਟਾਈਮ ਅਸੀਂ welcome.
ਲਓ ਵੀ ਆਪਾਂ ਤਾਂ ਹੈ ਨਹੀਂ ਇੱਥੇ, ਪਰ ਆਪਣੀ ਆਵਾਜ਼ ਤੁਹਾਨੂੰ ਸੁਣਨ ਨੂੰ ਮਿਲੂਗੀ ਜ਼ਰੂਰ, ਕਿਉਂਕਿ ਭੈਣ ਹੋਣਾਂ ਨੇ ਜਿਹੜੀ ਵੀਡੀਓ ਬਣਾ ਕੇ ਭੇਜੀ ਸੀ ਉਹ ਅਸੀਂ ਇਦਾਂ ਹੀ ਕੰਟੀਨਿਊ ਕਰਾਂਗੇ ਕਿ ਜਿਵੇਂ ਜਿਵੇਂ ਜਵਾਕਾਂ ਨੂੰ ਹੁਣ ਆਪਦੇ ਮਾਂ ਪਿਓ ਨਾਲ ਬਹੁਤ ਹੀ ਜ਼ਿਆਦਾ ਚਾਅ ਮਿਲਣ ਦਾ। ਪ੍ਰਭ ਹੋਣੀ ਜੱਫੀਆਂ ਪਾ ਰਹੇ ਨੇ ਬਈ, ਪੂਰਾ ਖੁਸ਼ ਹੈ ਮਾਹੌਲ। ਤੇ ਹਰਜੀਤੀ ਨਹੀਂ ਦਿਖ ਰਹੀ, ਕਿੱਥੇ ਰਹਿ ਗਈ? ਛੇਤੀ ਛੇਤੀ ਹਰਜੀਤੀ ਵੀ ਵਿਖਾਓ ਭਾਈ। ਚਲੋ ਬਹੁਤ ਬਹੁਤ ਧੰਨਵਾਦ ਜਿਹੜੇ ਸੱਜਣ ਮਿੱਤਰ ਰਾਹ 'ਚ ਮਿਲੇ ਮੰਮੀ ਨੂੰ ਤੇ ਜਾਂ ਫਿਰ ਜਿਨ੍ਹਾਂ ਨੇ ਮੰਮੀ ਨੂੰ ਗਾਈਡ ਕੀਤਾ। ਓਹੋ, ਮਾਂ ਧੀ ਦਾ ਪਿਆਰ ਤਾਂ ਵੇਖੋ ਕਿਤੇ ਡੁੱਲ ਡੁੱਲ ਪੈਂਦਾ, ਕਿਤੇ ਹਟਦੇ ਕਿਤੇ ਹੱਥ ਕਰਾਉਣਾ। ਵੇਖ ਰੋਣ ਵਾਲੀ ਹੋ ਗਈ ਦੱਸ।
ਹੁਣ ਤਾਂ ਪਹੁੰਚ ਗਈ ਕਮਲੀਏ, ਹੁਣ ਕਾਹਤੋਂ ਰੋਨੀ? ਲੈ ਵੀ ਜਗਦੀਪ ਵੀ ਘੱਟ ਆ ਕਿਸੇ ਨਾਲ। ਇਹ ਵੇਖ ਤੂੰ।
ਮੰਮਾ ਦੇ welcome ਦੀਆਂ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਕੀਤੀਆਂ ਨੇ ਅਸੀਂ। ਅਸੀਂ ਬਹੁਤ ਜ਼ਿਆਦਾ ਐਕਸਾਈਟਡ ਹਾਂ। ਇਹ ਉਹਨਾਂ ਦੇ ਲਈ ਅਸੀਂ ਡਿਨਰ ਪ੍ਰਪੇਅਰ ਕੀਤਾ ਵਾ ਕਿ ਕਿਉਂਕਿ ਫਲਾਈਟ ਦੇ ਵਿੱਚ ਉਹਨਾਂ ਨੂੰ ਬਹੁਤ ਅੱਛਾ ਖਾਣਾ ਨਹੀਂ ਮਿਲਿਆ, ਉਹਨਾਂ ਦਾ ਐਕਸਪੀਰੀਅੰਸ ਬਹੁਤ ਬੁਰਾ ਰਿਹਾ। ਏਅਰ ਏਸ਼ੀਆ ਦੀ ਫਲਾਈਟ ਸੀਗੀ ਤੇ ਇਸ ਕਰਕੇ ਹੁਣ ਅਸੀਂ ਉਹਨਾਂ ਦੇ ਲਈ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਆ। ਦੇਖਦੇ ਹਾਂ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਕਿੱਦਾਂ ਦਾ ਲੱਗਦਾ।
ਲੈ ਵੀ ਇੱਧਰ welcome welcome ਹੋ ਗਿਆ ਏ ਤੇ ਭੈਣ ਹੋਣਾਂ ਨੇ ਫੁੱਲ ਅਰੇਂਜਮੈਂਟ ਘੈਂਟ ਕੀਤਾ। ਗੁਬਾਰੇ ਗਬੂਰੇ ਲਾਏ ਆ, ਪਟਾਕੇ ਪਟੂਕੇ ਚਲਾਏ ਇਹਨਾਂ ਨੇ ਪੂਰੇ, ਲਾਲਾ ਲਾਲਾ ਕਰਾਈ ਵੀ ਸਿਡਨੀ 'ਚ ਪਤਾ ਲੱਗੇ ਵੀ ਠੀਕ ਹੈ ਵੀ ਮੰਮੀ ਪਹੁੰਚ ਚੁੱਕੀ ਹੈ। ਸਾਰਾ ਟੱਬਰ ਟੱਚ ਪੂਰਾ ਖੁਸ਼ ਆ। ਓ ਮਾਈ ਗॉड, ਡੈਕੋਰੇਸ਼ਨ ਤਾਂ ਚੈੱਕ ਕਰੋ ਇਹਨਾਂ ਦੀ, ਕਿਆ ਬਾਤ ਹੈ। ਫੁੱਲ ਫੁੱਲ ਖਿਲਾਰੇ ਗਏ ਨੇ, ਕਿੱਡਾ ਨਿੱਘਾ ਸਵਾਗਤ ਕੀਤਾ ਗਿਆ ਏ ਇੱਥੇ। ਵੈਸੇ ਬਾਹਰ ਦੀ ਆਹ ਚੀਜ਼ਾਂ ਘੈਂਟ ਹੁੰਦੀਆਂ, ਫਰਸ਼ਾਂ ਫੁਰਸ਼ਾਂ ਇਹਨਾਂ ਦੀਆਂ ਬੜੀਆਂ ਸਿਰਾ ਹੁੰਦੀਆਂ। ਮਾੜੀ ਜਿਹੀ ਡੈਕੋਰੇਸ਼ਨ ਕੀਤੀ ਕਿੱਡੀ ਘੈਂਟ ਲੱਗਦੀ। ਇਹੀ ਪਿੰਡ ਇਹੋ ਜਿਹੀ ਡੈਕੋਰੇਸ਼ਨ ਕਰਨੀ ਹੋ ਜੇ ਤੇ ਬਸ ਐਨ ਜਿੰਨਾ ਮਰਜ਼ੀ ਤਾਮਾ ਜਾਮਾ ਕਰ ਲਈਏ। ਲਓ ਵੀ ਹਰਜੀਤ ਹੋਣੀ ਕੇਕ ਖਵਾਉਂਦੇ ਹੋਏ ਜਗਦੀਪ ਸਿੰਘ ਨੂੰ ਤੇ ਨਾਲ ਹੀ ਕੇਕ ਖਵਾਉਂਦੀ ਹੋਈ ਆਪਦੀ ਕੁੜੀ ਨੂੰ, ਤੇ ਦੋ ਕੁੜੀਆਂ ਨੂੰ ਪੁੱਛਿਆ ਹੀ ਨਹੀਂ, ਕੋਲ ਖੜੀਆਂ ਕੁੜੀਆਂ ਵੇਖੀ ਜਾਂਦੀਆਂ ਵਿਚਾਰੀਆਂ ਮੂੰਹ ਵੱਲ। ਮੰਮੀ ਹੋਣੀ ਆਪ ਚ ਹੀ ਮਾਵਾਂ ਧੀਆਂ ਕੇਕ ਖਾਈ ਖੁਈ ਜਾਂਦੀਆਂ। ਵਾਹ ਜੀ ਵਾਹ, ਪਿਆਰ ਤਾਂ ਵੇਖੋ ਜਵਾਈ ਸਾਹਿਬ ਦਾ। ਓ ਮਾਈ ਗॉड, ਆ ਜਵਾਈ ਭਾਈ ਨੇ ਸੋਚਿਆ ਕਿ ਮੇਰੀਆਂ ਕੁੜੀਆਂ ਕੋਲ ਖੜੀਆਂ, ਇਹਨਾਂ ਨੂੰ ਮੈਂ ਖਵਾਵਾਂ। ਇਹਨਾਂ ਦੋਵਾਂ ਨੇ ਤਾਂ ਆਪ ਚ ਹੀ ਖਵਾ ਖੂ ਕੇ ਢਿੱਡ ਭਰ ਲਿਆ ਦੱਸ। ਤੇ ਲਓ ਵੀ ਇਸੇ ਤਰ੍ਹਾਂ ਕੰਟੀਨਿਊ ਵੈਸੇ ਵਲੌਗ ਆਪਾਂ ਆਉਂਦੇ ਰਹਿਣਗੇ। ਮੰਮੀ ਹੋਣੀ ਬਾਹਰੋਂ ਭੇਜ ਦੇਣਗੇ, ਆਪਾਂ ਇੱਥੋਂ।
ਲਓ ਵੀ ਡਾਕਟਰ ਸਾਹਿਬ ਆ ਚੁੱਕੇ ਨੇ, ਮੰਮੀ ਹੋਣੀ ਆਸਟ੍ਰੇਲੀਆ ਪਹੁੰਚ ਚੁੱਕੇ ਨੇ, ਜਿੱਦਾਂ ਕਿ ਤੁਸੀਂ ਦੇਖ ਹੀ ਲਿਆ। ਤੇ ਹੁਣ ਸਾਰਾ ਇੱਥੇ ਸਾਡਾ ਟੱਬਰ ਟੱਚ ਮੱਝਾਂ ਦਾ ਮਾੜਾ ਜਿਹਾ ਟਰੀਟਮੈਂਟ ਕਰਾਉਂਦਾ ਹੈ। ਦੋ ਤਿੰਨ ਮੱਝਾਂ ਜਿਨ੍ਹਾਂ ਨੂੰ ਗੱਭ ਟੀਕੇ ਭਰਨੇ ਸੀ ਵਿੱਚ, ਦੋ ਗਾਵਾਂ ਸੀ, ਉਹਨਾਂ ਨੂੰ ਟੀਕੇ ਗੱਭ ਭਰਨੇ ਸੀ। ਤੇ ਇਧਰ ਮੱਝਾਂ ਖੜੀਆਂ ਤੇ ਗੱਗੂ ਹੋਣੀ ਸਕੈਸ਼ ਦੀ ਬੋਤਲ ਚੱਕ ਕੇ ਤੇ ਗੇੜੇ ਕੱਢਣ ਡਏ ਆ। ਇਹ ਕਾਹਦੇ ਵਾਸਤੇ?
ਉਹ ਤਾਂ ਉੱਧਰ ਬਣਾਉਣਾ ਸਕੈਸ਼ ਜਿਹਾ।
ਮੈਂ ਕਿਹਾ ਕੋਈ ਨਵਾਂ ਕਿਤੇ ਫਾਰਮੂਲਾ ਲੱਭ ਲਿਆ। ਇਧਰ ਭਾਊ ਕੱਕੂ ਵੀ ਕਹਿੰਦੇ ਹੋ ਗਿਆ ਠੀਕ। ਤੂੰ ਚੰਗਾ ਬੰਦਾ ਭਾਊ, ਤੂੰ ਢਿੱਲਾ ਹੀ ਪੈ ਗਿਆ। ਮਾਤਾ ਆਸਟ੍ਰੇਲੀਆ ਚਲ ਗਈ ਆ, ਪਹੁੰਚ ਗਈ ਆ। ਆਹੋ। ਹਾਂ। ਚਲੋ ਹੌਲੀ ਹੌਲੀ ਬੰਦਿਆਂ ਦੇ ਵਿੱਚ ਇਜ਼ਾਫਾ ਹੁੰਦਾ ਹੈ ਤੇ ਡੰਗਰਾਂ 'ਚ ਵੀ ਇਜ਼ਾਫਾ ਹੁੰਦਾ ਆ ਵਾਧੇ ਹੋਏ। ਤੂੰ ਕੀ ਵੇਹਨੀ ਆ ਨੀ? ਕਿੱਡਾ ਮੂੰਹ ਹੈ ਤੇਰਾ।
ਗਿੱਡਾਂ ਦੀ ਪ੍ਰੋਬਲਮ ਆ ਗਈ ਆ।
ਡੀਵਰਮਿੰਗ ਕਰਨੀ ਹੈ ਇਹਨਾਂ ਦੀ, ਜ਼ਰੂਰੀ ਆ। ਡੀਵਰਮਿੰਗ ਨੂੰ ਹੋ ਗਿਆ ਟਾਈਮ ਤੇ ਇਹਨਾਂ ਦੀ ਡੀਵਰਮਿੰਗ ਵੀ ਕਰਾ ਦਿਆਂਗੇ ਹੁਣ। ਬਾਕੀ ਕੋਈ ਚਿਚੜ ਚੁਚੜ ਨਹੀਂ ਹੈਗਾ ਡੰਗਰਾਂ ਦੇ, ਜਮਾਂ ਵੀ ਐ ਪੂਰੇ ਟਾਲ ਲਿਸ਼ਕੇ ਰਹਿੰਦੇ ਚੱਤੋ ਪੈਰ।
ਹਾਂ, ਤੇ ਇਹ ਤਾਂ ਸੂਣ ਦੇ ਵੀ ਦਿਨ ਟਾਈਮ, ਸੱਤਵਾਂ ਅੱਠਵਾਂ ਮਹੀਨਾ ਜਾਣ ਡਿਆ ਇਹਨੂੰ।
ਆਹ।
3 ਮਹੀਨਿਆਂ ਦੀ ਚੈੱਕ ਕਰਾਈ ਸੀ ਇਹ? ਹਾਂ, ਤੇ ਤਿੰਨ ਹੀ ਹੋ ਗਏ ਉਹ।
ਇਹਨਾਂ ਨੂੰ ਆਪ ਨੂੰ ਹੀ ਨਹੀਂ ਪਤਾ।
ਮਹੀਨਾ ਮਹੀਨਾ ਲੇਟ ਸੂਣੀਆਂ ਸੀ।
ਕਿਹੜਾ ਡੰਗਰ ਕਦੋਂ ਮੈਂ ਸੂਣ ਵਾਲਾ ਤੇ ਤੁਸੀਂ ਡੇਟ ਨਹੀਂ ਲਿਖਦੇ? ਉਹੀ ਦੇਸੀ ਕੰਮ ਤੁਹਾਡਾ। ਡੇਟ ਡੂਟ ਤਾਂ ਲਿਖਿਆ ਕਰੋ ਡੰਗਰਾਂ ਦੀ।
ਆਵੇ ਆਵੇ, ਇੱਧਰ ਵੇਖ ਲਿਓ।
ਦੱਸ। ਡਾਕਟਰ ਤੇ ਹੀ ਸੱਟੀ ਆ ਵੀ ਡਾਕਟਰ ਜੇ ਆਣ ਕੇ ਟੀਕਾ ਭਰਨ ਲੱਗੇ ਚੈੱਕ ਕਰ ਲਿਆ ਵੀ ਗੱਭਣ ਆ ਤੇ ਫਿਰ ਕਹਿਣਾ ਵੀ ਠੀਕ ਆ, ਗੱਭਣ ਆ। ਜੇ ਕਹਦਾ ਵੀ ਖਾਲੀ ਤੇ ਖਾਲੀ। ਆਹੋ। ਆਵੇ ਜਿਹਦਾ ਆਪਾਂ ਡਾਕਟਰ ਸਾਹਿਬ ਸਿੰਗ ਐ ਥੱਲੇ ਨੂੰ ਆ। ਆਵੇ ਤੁਹਾਡੇ ਸਾਹਮਣੇ ਹੀ। ਆਹ ਕੰਮ ਵਧੀਆ ਨਾ, ਸੁੱਤੀਆਂ ਰਿਹਾ ਕਰੋ ਟੌਰ ਨਾਲ। ਮੰਮੀ ਕਾਹਦੀ ਚਲ ਗਈ ਤੇ ਬਸ ਏਸੀ ਦੀ ਸਫਾਈ ਕਰ ਲਓ, ਕਦੇ ਕੁਛ ਕਰ ਲਓ, ਕਦੇ ਕੁਛ ਕਰ ਲਓ। ਹਾਂ। ਸੂਲੀ ਤੇ ਚਾੜ੍ਹੀ ਰੱਖਦੇ ਤੁਸੀਂ ਨਾ ਕਰਦੀਆਂ ਵੀ ਹੈ ਨਹੀਂ ਇੱਥੇ ਤੇ। ਹਾਂ। ਹਾਂ। ਬੰਦਿਆਂ ਨੂੰ ਚਾਹ ਭੇਜਤੀ ਜੇ?
ਭੇਜਤੀ, ਸਾਰਿਆਂ ਨੂੰ ਸਾਰਾ ਕੁਝ ਭੇਜਤਾ।
ਬੂਹੇ ਰਾਤ ਨੂੰ ਖੁੱਲ੍ਹੇ ਪਏ ਰਹਿਣ, ਜਿਹੜਾ ਕੋਈ ਵੜਨਾ ਚੋਰ।
ਹਾਂ, ਆਹ ਵੇਖੋ ਕਿੰਨਾ ਗੰਦਾ ਹੋਇਆ ਪਿਆ। ਇਹਦੀ ਹਲੇ ਕਰਾਉਣੀ ਸਰਵਿਸ, ਸਰਵਿਸ ਨਹੀਂ ਕਰਾਉਣ ਡਈਆਂ। ਸਰਵਿਸ ਵਾਲੇ ਬੰਦੇ ਸਨਾ ਫੜ ਇਹਨੂੰ।
ਧੋ ਲਿਆ ਭੱਜ ਕੇ ਜਾ ਕੇ, ਧੋ ਲਿਆ, ਧੋ ਲਿਆ ਬਾਹਰੋਂ।
ਆਹ ਫੜੋ।
ਬਸ।
ਹੋਰ। ਤੇ ਲਓ ਵੀ, ਇਸੇ ਦੇ ਨਾਲ ਵਲੌਗ ਹੁੰਦਾ ਏ ਖਤਮ ਤੇ ਮਿਲਦੇ ਆਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਹੁਣ ਕੋਸ਼ਿਸ਼ ਐਂ ਕਰਿਆ ਕਰਾਂਗੇ, ਕੁਝ ਵੀਡੀਓ ਭੈਣ ਹੋਣੀ ਬਾਹਰੋਂ ਭੇਜ ਦਿਆ ਕਰਨਗੇ, ਜਿਵੇਂ ਜਿਵੇਂ ਮੰਮੀ ਹੋਣੀ ਘੁੰਮਿਆ ਕਰਨਗੇ ਜਾਂ ਜਿਵੇਂ ਜਿਵੇਂ ਵੀ ਕੋਈ ਵੀ ਐਕਟੀਵਿਟੀ ਕਰਿਆ ਕਰਨਗੇ, ਤੇ ਉਵੇਂ ਅੱਧਾ ਵਲੌਗ ਅਸੀਂ ਇੱਥੋਂ ਬਣਾ ਲਿਆ ਕਰਾਂਗੇ, ਜੋ ਇੰਡੀਆ ਤੋਂ ਕੰਟੀਨਿਊ ਕਰ ਲਿਆ ਕਰਾਂਗੇ। ਤੇ ਉਹਦੇ ਨਾਲ ਚਲੋ ਤੁਹਾਨੂੰ ਐਂ ਲੱਗਦਾ ਰਹੂਗਾ ਵੀ ਮੰਮੀ ਵੀ ਚਲ ਜਿੱਥੇ ਜਿੱਥੇ ਘੁੰਮ ਕੇ ਆਊਗੀ, ਜਿਵੇਂ ਜਿਵੇਂ ਜੋ ਵੀ ਐਕਟੀਵਿਟੀ ਕਰੂਗੀ, ਤੁਹਾਨੂੰ ਵੀ ਦਿਖਦੀ ਰਹੂਗੀ। ਤੇ ਚਲੋ ਆਪਾਂ ਵਲੌਗ 'ਚ ਵੀ ਐਡ ਕਰਦੇ ਰਹਾ ਕਰਾਂਗੇ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਬਸਕ੍ਰਾਈਬ ਕਰਨਾ ਤੁਹਾਡੇ ਯਾਰ ਮੋਟੀਵੇਸ਼ਨ ਵੱਧ ਜਾਂਦੀ ਆ, ਫਿਰ ਆਪਾਂ ਨੂੰ ਜੋਸ਼ ਆ ਜਾਂਦਾ, ਹੋਰ ਵੀਡੀਓ ਠੋਕ ਠੋਕ ਪਾਈ ਦੀਆਂ, ਦੱਬੀ ਜਾਈਦਾ ਕਿੱਲੀ। ਤੇ ਬਾਕੀ ਜੇ ਆਪਣੀਆਂ ਨਿੱਕੀਆਂ ਵੀਡੀਓ ਵੇਖਣੀਆਂ ਹੁੰਦੀਆਂ, ਉਹਦੇ ਲਈ ਆਪਣਾ ਇੰਸਟਾਗ੍ਰਾਮ ਹੈਗਾ ਬਲਕਰਨ157 ਤੇ ਸਨੈਪਚੈਟ ਹੈਗੀ ਆ sandhuhuni22। ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਬਾਕੀ ਜੇ ਤੁਹਾਨੂੰ ਵੀ ਜਿਵੇਂ ਦੀ ਵੀ ਕੋਈ ਚੀਜ਼ ਲੱਗਦੀ ਹੁੰਦੀ ਰੈਕਮੈਂਡ ਕਰਨ ਨੂੰ, ਤੇ ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਆਪਾਂ ਉਵੇਂ ਉਵੇਂ ਦੀਆਂ ਚੀਜ਼ਾਂ ਕਰਦੇ ਰਹੀਦਾ। ਤੇ ਬਾਕੀ ਤੁਹਾਡੇ ਪਿਆਰ ਸਦਕਾ, ਬਾਏ ਬਾਏ, ਟਾਟਾ।